ਆਇਓ ਭਾਜੀ, ਗੁਰਦੇਵ ਆਜੋ।
ਦਾਇਰਾ ਬਣਾ ਲਓ ਥੋੜਾ ਜਿਹਾ ਨਾ, ਮਾੜਾ ਜਿਹਾ।
ਇਹਨੂੰ ਪਿੱਛੇ ਥੋੜਾ ਜਿਹਾ ਦੇ ਦਿਓ, ਵੇਲ ਆ ਵੇਲ ਦੇ ਦਿਓ ਫਿਰ।
ਬਣਾ ਲਓ ਥੋੜਾ ਜਿਹਾ। ਬੋਲੇ ਸੋ ਨਿਹਾਲ।
ਸੁਖਜੀਤ ਦਾ ਸਵਾਗਤ ਕੀਤਾ ਜਾ ਰਿਹਾ ਜੀ। ਸਰਦਾਰ ਮਾਸਟਰ ਜੀ ਸਾਡੇ ਖਹਿਰਾ ਸਾਹਿਬ, ਸਵਾਗਤ ਕੀਤਾ ਜਾ ਰਿਹਾ ਜੀ ਸਰਦਾਰ ਸੁਖਜੀਤ ਸਿੰਘ ਦਾ।
ਸਾਈਡ ਤੇ ਹੋ ਕੇ ਪਾਓ ਹਾਰ, ਨਾਲੇ ਫੋਟੋ ਤੁਹਾਡੀ ਆਏਗੀ।
ਆਇਓ ਭਾਜੀ, ਗੁਰਦੇਵ ਆਜੋ।
ਦਾਇਰਾ ਬਣਾ ਲਓ ਥੋੜਾ ਜਿਹਾ ਨਾ, ਮਾੜਾ ਜਿਹਾ।
ਇਹਨੂੰ ਪਿੱਛੇ ਥੋੜਾ ਜਿਹਾ ਦੇ ਦਿਓ, ਵੇਲ ਆ ਵੇਲ ਦੇ ਦਿਓ ਫਿਰ।
ਬਣਾ ਲਓ ਥੋੜਾ ਜਿਹਾ। ਬੋਲੇ ਸੋ ਨਿਹਾਲ।
ਸੁਖਜੀਤ ਦਾ ਸਵਾਗਤ ਕੀਤਾ ਜਾ ਰਿਹਾ ਜੀ। ਸਰਦਾਰ ਮਾਸਟਰ ਜੀ ਸਾਡੇ ਖਹਿਰਾ ਸਾਹਿਬ, ਸਵਾਗਤ ਕੀਤਾ ਜਾ ਰਿਹਾ ਜੀ ਸਰਦਾਰ ਸੁਖਜੀਤ ਸਿੰਘ ਦਾ।
ਸਾਈਡ ਤੇ ਹੋ ਕੇ ਪਾਓ ਹਾਰ, ਨਾਲੇ ਫੋਟੋ ਤੁਹਾਡੀ ਆਏਗੀ।
ਬਹੁਤ ਬਹੁਤ ਸਵਾਗਤ, ਜ਼ੋਰਦਾਰ ਸਵਾਗਤ ਸਕੂਲ ਦੇ ਸਟਾਫ ਵੱਲੋਂ ਕੀਤਾ ਜਾ ਰਿਹਾ ਜੀ।
ਲਓ ਪਾਓ ਭੈਣ ਜੀ, ਹਾਰ ਪਾ ਦਿਓ।
ਆ ਜਾਓ ਬੇਟੇ, ਆ ਜਾਓ।
ਹਾਂਜੀ ਪ੍ਰਧਾਨ ਜੀ, ਅੱਜ ਹਾਕੀ ਖਿਡਾਰੀ ਸੁਖਜੀਤ ਸਿੰਘ, ਤੁਹਾਡੇ ਪਿੰਡ ਦੇ ਖਿਡਾਰੀ ਜਿਹੜੇ ਮੈਡਲ ਜਿੱਤ ਕੇ ਵਾਪਸ ਆਏ ਆ, ਸੋ ਕਿੱਦਾਂ ਦਾ ਮਾਣ ਸਨਮਾਨ ਕੀਤਾ ਤੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਸੁਖਜੀਤ ਸਿੰਘ ਜਿਹੜਾ ਸਾਡੇ ਜਵੰਦਪੁਰ ਨਗਰ ਦੇ ਜਿਹੜੇ ਓਲੰਪਿਕ ਖੇਡ ਕੇ ਆਇਆ, ਬਹੁਤ ਵੱਡਾ ਸਾਡੇ ਮੀਆਂਵਿੰਡ ਤੇ ਜਵੰਦਪੁਰ ਨੇ ਤੇ ਇਲਾਕੇ ਦੀ ਸੰਗਤ ਨੇ ਬਹੁਤ ਵੱਡਾ ਸਵਾਗਤ ਕੀਤਾ। ਇਹਦੇ 'ਚ ਜਿੰਨੇ ਅਕਾਲੀ ਪਾਰਟੀ, ਕਾਂਗਰਸ ਚਾਹੇ ਭਾਜਪਾ ਦੇ ਸਾਡੇ ਮਨਜੀਤ ਸਿੰਘ ਮੰਨਾ ਹੈਗਾ, ਆਮ ਵਾਲੇ ਜਿੰਨੇ ਵੀ ਸਿਆਸੀ ਪਾਰਟੀ ਆ, ਉਹ ਸਾਰੇ ਸਿਆਸੀ ਪਾਰਟੀ ਤੋਂ ਉੱਪਰ ਉੱਠ ਕੇ ਤੇ ਸੁਖਜੀਤ ਸਿੰਘ ਦਾ ਸਵਾਗਤ ਕੀਤਾ, ਬਹੁਤ ਵੱਡਾ ਸਵਾਗਤ ਕੀਤਾ। ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ, ਜਿੰਨੀਆਂ ਵੀ ਪਾਰਟੀਆਂ ਦੇ ਅਸੀਂ ਲੀਡਰ ਵਾਂ, ਚਾਹੇ ਜਥੇਬੰਦੀਆਂ ਦੇ ਲੀਡਰ ਵਾਂ, ਸਾਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜ ਕੇ ਇਸੇ ਤਰ੍ਹਾਂ ਆਪਣੇ ਪੰਜਾਬ ਦਾ ਤੇ ਦੇਸ਼ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਵਾ। ਅੱਜ ਇੱਕ ਸੁਖਜੀਤ ਸਿੰਘ ਮੈਡਲ ਲੈ ਕੇ ਆਇਆ, ਓਲੰਪਿਕ ਖੇਡ ਕੇ ਆਇਆ ਵਾ, ਪੂਰੇ ਵਰਲਡ 'ਚ ਪਤਾ ਲੱਗਾ ਕਿ ਜਵੰਦਪੁਰ ਮੀਆਂਵਿੰਡ ਦਾ ਇੱਕ ਨੌਜਵਾਨ ਜਿਹੜਾ ਮੈਡਲ ਲੈ ਕੇ ਆਇਆ ਵਾ। ਮੈਂ ਇਹੋ ਕਹਿਣਾ ਚਾਹੁੰਦਾ ਵਾਂ, ਜਿੰਨੀਆਂ ਵੀ ਪਾਰਟੀਆਂ ਚਾਹੇ ਸਿਆਸੀ ਪਾਰਟੀਆਂ ਵਾ, ਆਪਣੇ ਬੱਚਿਆਂ ਨੂੰ ਗਰਾਊਂਡ 'ਤੇ ਭੇਜੀਏ, ਜਿਹੜੇ ਨਸ਼ਾ ਕਰਦੇ ਆ ਉਹਨੇ ਬੱਚਿਆਂ ਨੂੰ ਸਮਝਾਈਏ, ਉਹਨਾਂ ਦਾ ਨਸ਼ਾ ਬਚਾਈਏ।
ਹਾਂਜੀ ਸ਼ਾਹ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਇੱਥੇ ਤੁਹਾਡੇ ਪਿੰਡ ਦਾ ਨੌਜਵਾਨ ਜਿਹੜਾ ਮੈਡਲ ਜਿੱਤ ਕੇ ਆਇਆ ਵਾ?
ਮੈਂ ਸਰਦਾਰ ਜਸਵਿੰਦਰ ਸਿੰਘ ਸ਼ਾਹ, ਪਿੰਡ ਮੀਆਂਵਿੰਡ।
ਦੇ ਰਹਿਣ ਵਾਲੇ ਆ, ਪਰ ਅਸੀਂ ਕਿਸੇ ਵੀ ਪਾਰਟੀ ਨਾਲ ਇਹ ਨਹੀਂ ਸਮਝ ਕੇ ਇਸ ਨੌਜਵਾਨ ਦਾ ਹੌਸਲਾ ਵਧਾਇਆ। ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ ਨਾਲ ਲੈ ਕੇ ਚੱਲ ਕੇ ਇਸ ਵੀਰ ਨੂੰ, ਸੁਖਜੀਤ ਸਿੰਘ ਪੁੱਤਰ ਅਜੀਤ ਸਿੰਘ, ਜਿਹੜਾ ਕਿ ਸਾਡੇ 52 ਸਾਲਾਂ ਬਾਅਦ ਇਸ ਧਰਤੀ ਦੇ ਵਿੱਚ ਮੈਡਲ ਆਇਆ। 52 ਸਾਲ ਬਾਅਦ ਇਸ ਧਰਤੀ ਦੇ ਮੈਡਲ ਆਉਣ ਨਾਲ ਸਾਰੇ ਹਿੰਦੁਸਤਾਨ ਨਹੀਂ, ਵਰਲਡ 'ਚ ਪਤਾ ਲੱਗਾ ਇੱਕ ਪਿੰਡ ਮੀਆਂਵਿੰਡ ਤੇ ਇੱਕ ਜਵੰਦਪੁਰ ਪਿੰਡ ਹੈ। ਇਸ ਕਰਕੇ ਅਸੀਂ ਸਾਰੇ ਪਿੰਡਾਂ ਦੇ ਲਾਗਲੇ 10 ਪਿੰਡਾਂ ਦੇ ਲੋਕਾਂ ਨੇ ਬਹੁਤ ਨਿੱਘਾ ਸਵਾਗਤ ਕੀਤਾ ਸੁਖਜੀਤ ਸਿੰਘ ਦਾ। ਮੈਂ ਇਹੋ ਕਹਿਣਾ ਚਾਹੁੰਦਾ, ਜਿਹੜੇ ਨੌਜਵਾਨ ਬੱਚੇ ਆ, ਜਿਹੜੇ ਨਸ਼ਾ ਕਰਦੇ ਆ, ਉਹਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਸ ਗਰਾਊਂਡ 'ਚ ਆਓ, ਜਿੱਥੇ ਦੁਨੀਆ ਵਿੱਚ ਤੁਹਾਡਾ ਨਾਮ ਚਮਕੇ, ਤੇ ਇਹੋ ਸੇਧ ਲਓ ਇਹ ਬੱਚੇ ਤੋਂ ਜਿਹੜਾ ਅੱਜ ਸੁਖਜੀਤ ਸਿੰਘ ਸਾਡੇ ਜਿੱਤ ਕੇ ਸਾਡੇ ਹਿੰਦੁਸਤਾਨ ਦੇ ਝੋਲੀ 'ਚ ਤਗਮੇ ਦਾ ਤਗਮਾ ਪਾਇਆ ਵਾ, ਜਿਸ ਦਾ ਮੈਂ ਨਿੱਘਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਰਪਾਲ ਜੀ, ਅੱਜ ਤੁਹਾਡੇ ਪਿੰਡ ਦਾ ਨੌਜਵਾਨ ਜਿਹੜਾ ਵਾ ਮੈਡਲ ਜਿੱਤ ਕੇ ਵਾਪਸ ਆਪਣੇ ਪਿੰਡ ਆਇਆ, ਸੋ ਮਾਣ ਸਨਮਾਨ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸਾਡੇ ਜੱਦੀ ਪਿੰਡ ਜਵੰਦਪੁਰ ਤੋਂ ਇਹ ਛੋਟਾ ਵੀਰ ਸੁਖਜੀਤ ਉੱਠ ਕੇ ਤੇ ਇਸ ਮੁਕਾਮ ਤੇ ਪਹੁੰਚਣਾ, ਬਹੁਤ ਹੀ ਮਿਹਨਤ ਕਰਨ ਤੋਂ ਬਾਵਜੂਦ ਇੱਥੋਂ ਤੱਕ ਪਹੁੰਚਿਆ ਜੀ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਬਾਦ ਜੀ ਇਸ ਦੀ। ਸਾਡੇ ਦੇਸ਼ ਦੀ ਝੋਲੀ ਦੇ ਵਿੱਚ ਇਹਨਾਂ ਬ੍ਰੌਂਜ਼ ਮੈਡਲ ਜਿਹੜਾ ਵਾ ਜਿੱਤ ਕੇ ਤੀਜੀ ਪੋਜੀਸ਼ਨ ਵਾਸਤੇ ਜਿਹੜਾ ਵਾ ਇਹਨਾਂ ਹਾਸਲ ਕੀਤਾ ਜੀ। ਤੇ ਨਗਰ ਦੇ ਵਿੱਚ ਪੂਰਾ ਵਿਆਹ ਵਰਗਾ ਮਾਹੌਲ ਆ ਜੀ। ਤੇ ਹੁਣ ਦੀ ਪੀੜ੍ਹੀ ਦੇ ਨੌਜਵਾਨਾਂ ਨੂੰ ਇਹੋ ਹੀ ਅਪੀਲ ਆ ਕਿ ਸੁਖਜੀਤ ਵੱਲ ਵੇਖ ਕੇ ਇਹੋ ਜਿਹੇ ਹਜ਼ਾਰਾਂ ਸੁਖਜੀਤ ਜਿਹੜੇ ਪੈਦਾ ਹੋਣੇ ਚਾਹੀਦੇ ਆ, ਜੋ ਨਸ਼ਿਆਂ ਦੀ ਇੱਕ ਲਾਹਨਤ ਨੂੰ ਲਾਹ ਕੇ ਤੇ ਇੱਕ ਖੇਡ ਦੇ ਨਾਲ ਜਿਹੜਾ ਪੜ੍ਹਾਈ ਦੇ ਨਾਲ ਨਾਲ ਇਸ ਚੀਜ਼ ਦੇ ਨਾਲ ਜੁੜਨਾ ਚਾਹੀਦਾ ਜੀ।